ਬੇਸਿਕਲੀ ਚੋਣਾਂ ਦੇ ਅੰਦਰ ਕਈ ਕਿਸਮ ਦੇ ਗੈਰ ਜ਼ਰੂਰੀ ਮੁੱਦੇ ਸਿਆਸੀ ਲੀਡਰ ਉਭਾਰਦੇ ਆ। ਪੰਜਾਬ ਦੀ ਜ਼ਮੀਨ ਦੇ ਉੱਤੇ ਜਦੋਂ ਪੰਜਾਬ ਦੇ ਲੋਕ, ਆਮ ਜਨਮਾਨਸ ਸਰਕਾਰ ਦੇ 24 ਮਹੀਨਿਆਂ ਦੇ ਕਾਰਜਕਾਲ ਦੀ ਸਮੀਖਿਆ ਕਰ ਰਿਹਾ, ਜਿਹਦੇ ਵਿੱਚ ਉਹ ਆਮ ਆਦਮੀ ਕਲੀਨਿਕਾਂ ਨੂੰ ਦੇਖਦਾ ਜਿੱਥੋਂ ਆਮ ਲੋਕਾਂ ਨੂੰ ਮੁਫਤ ਇਲਾਜ, ਚਾਹੇ ਉਹ ਟੈਸਟਾਂ ਦੇ ਰੂਪ 'ਚ ਹੋਵੇ, ਚਾਹੇ ਦਵਾਈਆਂ ਦੇ ਰੂਪ 'ਚ ਹੋਵੇ, ਔਰ ਸਭੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਅੰਦਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਐਲਾਨ ਤੋਂ ਬਾਅਦ ਇੱਕ ਵੀ ਸਿੰਗਲ ਦਵਾਈ ਜਿਹੜੀ ਆ ਉਹ ਮਰੀਜ਼ ਨੂੰ ਬਾਹਰੋਂ ਨਹੀਂ ਖਰੀਦਣੀ ਪੈ ਰਹੀ, ਸਭ ਸਰਕਾਰੀ ਹਸਪਤਾਲਾਂ ਤੋਂ ਮਿਲ ਰਹੀਆਂ ਨੇ। ਪੰਜਾਬ ਦੇ ਵਿਰੋਧੀ ਜਮਾਤ ਦੇ ਕੋਲ ਪੰਜਾਬ ਦੀ ਸਰਕਾਰ ਨੂੰ ਕੁਝ ਕਹਿਣ ਲਈ ਨਹੀਂ ਹੈ, ਉਹ ਮੁੱਦਾ ਲੈਸ ਨੇ। ਸੋ ਇਸੇ ਕਰਕੇ ਗੈਰ ਜ਼ਰੂਰੀ ਮੁੱਦੇ ਜਿਹੜੇ ਆ ਉਹ ਉਭਾਰ ਕੇ ਲੋਕਾਂ ਦਾ ਧਿਆਨ ਇਸ ਤਰ੍ਹਾਂ ਸਨਸਨੀ ਖੇਜ਼ ਗੱਲਾਂ ਵਾਲੇ ਪਾਸੇ ਲਿਜਾਣਾ ਚਾਹੁੰਦੇ ਆ। ਪੰਜਾਬ ਦੇ ਲੋਕ ਚੇਤਨ ਨੇ। ਪੰਜਾਬ ਦੇ ਅੰਦਰ ਜਿੰਨੇ ਇਤਿਹਾਸਕ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੀ ਸਰਕਾਰ ਨੇ ਲਏ ਆ, ਅੱਜ ਵਿਰੋਧੀਆਂ ਕੋਲ ਜਵਾਬ ਨਹੀਂ ਹੈ ਕੋਈ ਉਸ ਗੱਲ ਦਾ। ਸੋ ਇਸ ਕਰਕੇ ਅੱਜ ਪੰਜਾਬ ਦੇ ਅਸਲ ਮੁੱਦਿਆਂ ਦੀ ਚਰਚਾ ਕਰਨ ਦੀ ਬਜਾਏ ਅੱਜ ਇਸ ਕਿਸਮ ਦੇ ਬਿਆਨ ਦਿੱਤੇ ਜਾ ਰਹੇ ਆ ਕਿ 1 ਤਰੀਕ ਤੋਂ ਬਾਅਦ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਗਿਰ ਜਾਏਗੀ। ਪਹਿਲੇ ਵੀ ਸਾਡੇ ਕੇਡਰ ਅੱਗੇ ਨਾਲੋਂ ਵੀ ਜ਼ਿਆਦਾ ਮਜ਼ਬੂਤੀ ਦੇ ਨਾਲ ਪੱਬਾਂ ਭਾਰ ਹੋ ਕੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਕੰਮ ਕਰ ਰਿਹਾ। ਇਹ ਸਾਰੇ ਭੁਲੇਖੇ ਟੁੱਟਣਗੇ। ਮੈਂ ਸਮਝਦਾ ਪੰਜਾਬ ਦੇ ਲੋਕ ਬੜਾ ਨੇੜਿਓਂ 2024 ਦਾ ਜਿਹੜਾ ਪਾਰਲੀਮੈਂਟਰੀ ਦੰਗਲ ਨੂੰ ਦੇਖ ਰਹੇ ਆ। ਚੜ੍ਹਦੀ ਕਲਾ 'ਚ ਪੰਜਾਬ, ਜਿਉਂਦਾ ਜਾਗਦਾ, ਔਰ ਪੰਜਾਬ ਦੇ ਲੋਕਾਂ ਦੇ ਪਿਆਰ ਤੇ ਸਤਿਕਾਰ ਦੇ ਨਾਲ ਅਸੀਂ ਹੋਰ ਵੱਡੀਆਂ ਪ੍ਰਾਪਤੀਆਂ ਆਉਣ ਵਾਲੇ ਸਮੇਂ 'ਚ ਕਰਾਂਗੇ, ਇਹ ਮੈਂ ਜ਼ਰੂਰ ਗੱਲ ਕਹਿਣੀ ਚਾਹੁੰਦਾ। ਬੇਸਿਕਲੀ ਚੋਣਾਂ ਦੇ ਅੰਦਰ ਕਈ ਕਿਸਮ ਦੇ ਗੈਰ ਜ਼ਰੂਰੀ ਮੁੱਦੇ ਸਿਆਸੀ ਲੀਡਰ ਉਭਾਰਦੇ ਆ। ਚੰਨੀ ਸਾਹਿਬ ਮਾਨਯੋਗ ਸਾਡੇ ਸਾਬਕਾ ਮੁੱਖ ਮੰਤਰੀ ਨੇ, ਵੱਡੇ ਲੀਡਰ ਨੇ ਪੰਜਾਬ ਦੇ, ਔਰ ਮੈਂ ਸਮਝਦਾ ਵੀ ਇਹ ਵੀ ਉਹਨਾਂ ਮੁੱਦਿਆਂ 'ਚੋਂ ਇੱਕ ਮੁੱਦਾ ਹੈ। ਅੱਜ ਪੰਜਾਬ ਦੀ ਜ਼ਮੀਨ ਦੇ ਉੱਤੇ ਜਦੋਂ ਪੰਜਾਬ ਦੇ ਲੋਕ, ਆਮ ਜਨਮਾਨਸ ਸਰਕਾਰ ਦੇ 24 ਮਹੀਨਿਆਂ ਦੇ ਕਾਰਜਕਾਲ ਦੀ ਸਮੀਖਿਆ ਕਰ ਰਿਹਾ, ਜਿਹਦੇ ਵਿੱਚ ਉਹ ਆਮ ਆਦਮੀ ਕਲੀਨਿਕਾਂ ਨੂੰ ਦੇਖਦਾ ਜਿੱਥੋਂ ਆਮ ਲੋਕਾਂ ਨੂੰ ਮੁਫਤ ਇਲਾਜ, ਚਾਹੇ ਉਹ ਟੈਸਟਾਂ ਦੇ ਰੂਪ 'ਚ ਹੋਵੇ, ਚਾਹੇ ਦਵਾਈਆਂ ਦੇ ਰੂਪ 'ਚ ਹੋਵੇ, ਔਰ ਸਭੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਅੰਦਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਐਲਾਨ ਤੋਂ ਬਾਅਦ ਇੱਕ ਵੀ ਸਿੰਗਲ ਦਵਾਈ ਜਿਹੜੀ ਆ ਉਹ ਮਰੀਜ਼ ਨੂੰ ਬਾਹਰੋਂ ਨਹੀਂ ਖਰੀਦਣੀ ਪੈ ਰਹੀ, ਸਭ ਸਰਕਾਰੀ ਹਸਪਤਾਲਾਂ ਤੋਂ ਮਿਲ ਰਹੀਆਂ ਨੇ। ਸੋ ਅੱਜ ਪੰਜਾਬ ਦੇ ਲੋਕ 48,000 ਸਰਕਾਰੀ ਨੌਕਰੀਆਂ, ਉਹ ਵੀ ਮੈਰਿਟ ਦੇ ਉੱਤੇ ਜਿਹੜੀਆਂ ਸਰਕਾਰ ਨੇ ਦਿੱਤੀਆਂ ਨੇ, ਅੱਜ ਲੋਕ ਉਹਦੀ ਚਰਚਾ ਕਰ ਰਹੇ ਆ।
ਔਰ ਬਿਨਾਂ ਕਿਸੇ ਪੱਖਪਾਤ ਤੋਂ ਪੰਜਾਬ ਦੇ ਆਮ ਲੋਕਾਂ ਨੂੰ 600 ਯੂਨਿਟ ਬਿਜਲੀ ਦਾ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸਰਕਾਰ ਨੇ ਦਿੱਤਾ, ਅੱਜ ਉਹਦੀ ਜ਼ਮੀਨ ਤੇ ਚਰਚਾ ਹੋ ਰਹੀ ਹੈ। ਸੋ ਅੱਜ ਪੰਜਾਬ ਦੇ ਆਖਰੀ ਖੇਤਾਂ ਤੱਕ ਪਾਣੀ ਪਹੁੰਚਾਉਣ ਦੇ ਲਈ ਪੰਜਾਬ ਦੀਆਂ ਟੇਲਾਂ 'ਚ, ਪੰਜਾਬ ਦੀਆਂ ਸੂਇਆਂ 'ਚ ਜਿਹੜਾ ਪ੍ਰਬੰਧ ਕੀਤਾ ਸਰਕਾਰ ਨੇ ਧਰਤੀ ਹੇਠਲਾ ਪਾਣੀ ਬਚਾਉਣ ਦੇ ਲਈ, ਅੱਜ ਉਹਦੀ ਚਰਚਾ ਪੰਜਾਬ 'ਚ ਹੋ ਰਹੀ ਹੈ। ਸੋ ਇਹਦੇ ਦਰਮਿਆਨ ਅੱਜ ਪੰਜਾਬ ਦੇ ਵਿਰੋਧੀ ਜਮਾਤ ਦੇ ਕੋਲ ਪੰਜਾਬ ਦੀ ਸਰਕਾਰ ਨੂੰ ਕੁਝ ਕਹਿਣ ਲਈ ਨਹੀਂ ਹੈ, ਉਹ ਮੁੱਦਾ ਲੈਸ ਨੇ। ਸੋ ਇਸੇ ਕਰਕੇ ਗੈਰ ਜ਼ਰੂਰੀ ਮੁੱਦੇ ਜਿਹੜੇ ਆ ਉਹ ਉਭਾਰ ਕੇ ਲੋਕਾਂ ਦਾ ਧਿਆਨ ਇਸ ਤਰ੍ਹਾਂ ਸਨਸਨੀ ਖੇਜ਼ ਗੱਲਾਂ ਵਾਲੇ ਪਾਸੇ ਲਿਜਾਣਾ ਚਾਹੁੰਦੇ ਆ। ਪੰਜਾਬ ਦੇ ਲੋਕ ਚੇਤਨ ਨੇ। ਸੋ ਮੈਂ ਕਹਿਣਾ ਇਹ ਚਾਹੁੰਦਾ ਕਿ ਪੰਜਾਬ ਦੇ ਉੱਤੇ ਜਿਹੜਾ ਕਰਜ਼ਾ ਇਹ 24 ਮਹੀਨਿਆਂ ਦੇ ਦੌਰਾਨ ਤਾਂ ਆਇਆ ਹੀ ਨਹੀਂ, ਇਹ ਤੁਹਾਡੀਆਂ ਸਰਕਾਰਾਂ ਦੀ ਕਿਰਪਾ ਕਰਕੇ ਹੀ ਹੈ। ਤੁਸੀਂ 75 76 ਸਾਲ ਪੰਜਾਬ ਦੀ ਮਤਲਬ ਹਕੂਮਤ ਕੀਤੀ ਆ, ਪੰਜਾਬ ਦੇ ਲੋਕ ਤੁਹਾਨੂੰ ਚੁਣ ਕੇ ਭੇਜਦੇ ਰਹੇ ਆ, ਜਿਨ੍ਹਾਂ ਚੋਂ 3 ਮਹੀਨਿਆਂ ਦਾ ਕਾਰਜਕਾਲ ਮਾਨਯੋਗ ਚੰਨੀ ਸਾਹਿਬ ਦਾ ਵੀ ਹੈ। ਔਰ ਪੰਜਾਬ ਦੇ ਅੰਦਰ ਇਹ 3 ਮਹੀਨਿਆਂ ਦਾ ਕਾਰਜਕਾਲ ਜਿਹੜਾ ਪੰਜਾਬ ਦੇ ਲੋਕਾਂ ਨੂੰ ਭੁੱਲਦਾ ਨਹੀਂ ਅਜੇ। ਤੁਸੀਂ ਵੱਡੇ ਵੱਡੇ ਪੰਜਾਬ ਨੂੰ ਰੰਗ ਦਿੱਤਾ, ਇਸ ਨਾਂ ਦੇ ਉੱਤੇ ਵੀ 36,000 ਕਾਮੇ ਪੱਕੇ ਕਰ ਦਿੱਤੇ ਗਏ ਆ, ਇੱਕ ਵੀ ਕਾਮਾ ਪੰਜਾਬ ਦਾ ਪੱਕਾ ਨਹੀਂ ਕੀਤਾ। ਜਦੋਂ ਕਿ ਸਰਕਾਰ ਬਣਦੇ ਹੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 12,700 ਸਿੱਖਿਆ ਕਰਮਚਾਰੀ ਕੱਚੇ ਅਧਿਆਪਕ ਪੱਕੇ ਕੀਤੇ ਆ। ਤੇ ਇਹ ਵੱਡਾ ਅੰਤਰ ਹੈ ਪੰਜਾਬ ਦੇ ਅੰਦਰ ਜਿਹਨੇ ਇਤਿਹਾਸਕ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੀ ਸਰਕਾਰ ਨੇ ਲਏ ਆ, ਅੱਜ ਵਿਰੋਧੀਆਂ ਕੋਲ ਜਵਾਬ ਨਹੀਂ ਹੈ ਕੋਈ ਉਸ ਗੱਲ ਦਾ। ਸੋ ਇਸ ਕਰਕੇ ਅੱਜ ਪੰਜਾਬ ਦੇ ਅਸਲ ਮੁੱਦਿਆਂ ਦੀ ਚਰਚਾ ਕਰਨ ਦੀ ਬਜਾਏ ਅੱਜ ਇਸ ਕਿਸਮ ਦੇ ਬਿਆਨ ਦਿੱਤੇ ਜਾ ਰਹੇ ਆ ਕਿ 1 ਤਰੀਕ ਤੋਂ ਬਾਅਦ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਗਿਰ ਜਾਏਗੀ। ਮੈਂ ਇਹ ਜ਼ਰੂਰ ਇਹ ਗੱਲ ਕਹਿਣੀ ਚਾਹੁੰਦਾ ਕਿ ਚੰਨੀ ਸਾਹਿਬ ਬਹੁਤ ਸਿਆਣੇ ਨੇ, ਵੱਡੇ ਲੀਡਰ ਨੇ, ਉਹਨਾਂ ਦਾ ਇਹ ਬਿਆਨ ਕਿਹੜੇ ਲੋਕਾਂ ਦੀ ਮਦਦ ਕਰ ਰਿਹਾ? ਇੱਕ ਪਾਸੇ ਭਾਜਪਾ ਪੰਜਾਬ ਦੀ ਸਰਕਾਰ ਨੂੰ ਜਿਹੜਾ ਆ ਉਹ ਲਗਾਤਾਰ ਲੀਹੋਂ ਲਾਹੁਣ ਦਾ ਯਤਨ ਕਰਦੀ ਆ, ਆਪਰੇਸ਼ਨ ਲੋਟਸ ਚੱਲਦੇ ਆ, ਪੰਜਾਬ ਦੇ ਫੰਡਾਂ ਨੂੰ ਡੱਕ ਕੇ ਪੰਜਾਬ ਦੇ ਆਰਥਿਕ ਜਿਹੜੇ ਮਤਲਬ ਲੋੜਾਂ ਨੇ ਉਹਨੂੰ ਮਤਲਬ ਜਿਹੜਾ ਆ ਉਦੋਂ ਉਹ ਆਪਣਾ ਖੋਹੀਆਂ ਜਾ ਰਹੀਆਂ ਨੇ। ਸੋ ਮੈਂ ਇਹ ਸਮਝਦਾ ਵੀ ਬੀਜੇਪੀ ਤਾਂ ਕਰੇ, ਪਰ ਚੰਨੀ ਸਾਹਿਬ ਵੀ ਜਦੋਂ ਇਦਾਂ ਦੇ ਬਿਆਨ ਦਿੰਦੇ ਆ ਕਿ ਪਹਿਲੀ ਤਰੀਕ ਤੋਂ ਬਾਅਦ ਸਰਕਾਰ ਟੁੱਟਣੀ ਆ, ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਦੋਵੇਂ ਧਿਰਾਂ ਆਪਸ 'ਚ ਇੱਕ ਸੁਰ ਨੇ। ਇਹ ਨਹੀਂ ਚਾਹੁੰਦੀਆਂ ਕਿ ਪੰਜਾਬ ਦੇ ਆਮ ਲੋਕਾਂ ਦੇ ਪਰਿਵਾਰਾਂ 'ਚੋਂ ਆਏ ਧੀਆਂ ਪੁੱਤ ਇਹ ਪੰਜਾਬ ਦੀ ਬਾਗਡੋਰ ਸੰਭਾਲ ਕੇ ਪੰਜਾਬ ਨੂੰ ਲੀਹ ਤੇ ਲਿਆ ਰਿਹਾ। ਤੇ ਜਿਹੜਾ 1 ਜੂਨ ਤੋਂ ਬਾਅਦ ਦੀ ਮੈਂ ਗੱਲ ਜ਼ਰੂਰ ਇਹ ਕਹਾਂਗਾ ਕਿ ਵਾਕਿਆ ਪੰਜਾਬ ਦੇ ਲੋਕ ਇਹ ਦੱਸਣਗੇ 1 ਜੂਨ ਤੋਂ ਬਾਅਦ ਪੰਜਾਬ ਦੀ ਜਨਤਾ ਨੇ ਬਹੁਤ ਵੱਡਾ ਇਤਿਹਾਸਕ ਫਤਵਾ 2022-24 ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੇ ਪ੍ਰਤੀ ਬੜਾ ਅਟੁੱਟ ਵਿਸ਼ਵਾਸ ਹੈ ਪੰਜਾਬ ਦੇ ਲੋਕਾਂ ਦਾ ਤੇ ਖਾਸ ਕਰਕੇ ਉਹਨਾਂ ਦੀ ਇਮਾਨਦਾਰੀ ਦਾ ਅੱਜ ਪੰਜਾਬ ਦੇ ਬੱਚੇ ਬੱਚੇ ਦੀ ਜ਼ੁਬਾਨ ਦੇ ਉੱਤੇ ਆ। ਪੂਰੀ ਪਾਰਟੀ, ਖਾਸ ਕਰਕੇ ਉਸ ਵੇਲੇ ਜਦੋਂ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਕੇਂਦਰ ਦੀ ਸਰਕਾਰ ਦੁਆਰਾ ਇੱਕ ਸਾਜ਼ਿਸ਼ ਦੇ ਤਹਿਤ ਤਿਹਾੜ ਜੇਲ੍ਹ 'ਚ ਡੱਕਿਆ ਹੋਇਆ, ਉਸ ਵੇਲੇ ਵੀ ਸਾਡੇ ਕੇਡਰ ਅੱਗੇ ਨਾਲੋਂ ਵੀ ਜ਼ਿਆਦਾ ਮਜ਼ਬੂਤੀ ਦੇ ਨਾਲ ਪੱਬਾਂ ਭਾਰ ਹੋ ਕੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਕੰਮ ਕਰ ਰਿਹਾ। ਇਹ ਸਾਰੇ ਭੁਲੇਖੇ ਟੁੱਟਣਗੇ। ਮੈਂ ਸਮਝਦਾ ਪੰਜਾਬ ਦੇ ਲੋਕ ਬੜਾ ਨੇੜਿਓਂ 2024 ਦਾ ਜਿਹੜਾ ਪਾਰਲੀਮੈਂਟਰੀ ਦੰਗਲ ਨੂੰ ਦੇਖ ਰਹੇ ਆ ਔਰ ਇੱਕ ਪਾਸੇ ਉਹ ਲੋਕ ਨੇ ਜਿਹੜਾ 75 ਸਾਲ ਪੰਜਾਬ ਦੇ ਅੰਦਰ ਵੱਖ-ਵੱਖ ਰੂਪਾਂ 'ਚ ਹਕੂਮਤ ਕੀਤੀ ਆ, ਇੱਕ ਪਾਸੇ ਉਹ ਲੋਕ ਨੇ ਜਿਹੜਾ 24 ਮਹੀਨਿਆਂ ਦੇ ਅੰਦਰ ਵੱਡੇ ਕਾਰਜ ਪੰਜਾਬ ਦੇ ਅੰਦਰ ਕੀਤੇ ਆ। ਸੋ ਮੈਨੂੰ ਲੱਗਦਾ ਆ ਇਹ ਆਮ ਆਮ ਬੰਦਾ ਵੀ ਇਹਨਾਂ ਗੱਲਾਂ ਨੂੰ ਹਾਸੋਹੀਣੀਆਂ ਗੱਲਾਂ ਜਿਹੜਾ ਉਹ ਕਰਾਰ ਦੇ ਰਿਹਾ। ਸੋ ਪੂਰੀ ਤਰ੍ਹਾਂ ਪੰਜਾਬ ਚੜ੍ਹਦੀ ਕਲਾ 'ਚ ਆ, ਪੰਜਾਬ ਜਿਉਂਦਾ ਜਾਗਦਾ ਔਰ ਪੰਜਾਬ ਦੇ ਲੋਕਾਂ ਦੇ ਪਿਆਰ ਤੇ ਸਤਿਕਾਰ ਦੇ ਨਾਲ ਅਸੀਂ ਹੋਰ ਵੱਡੀਆਂ ਪ੍ਰਾਪਤੀਆਂ ਆਉਣ ਵਾਲੇ ਸਮੇਂ 'ਚ ਕਰਾਂਗੇ। ਇਹ ਮੈਂ ਜ਼ਰੂਰ ਗੱਲ ਕਹਿਣੀ ਚਾਹੁੰਦਾ।